ਆ ਮੁੰਡਾ ਇੱਥੇ ਹੀ ਖੇਲਦੇ ਆਪਣੇ?
ਹਾਂ, ਕੁਛ ਨਹੀਂ ਖੇਡਦੇ।
Very good. ਅੱਛਾ, ਹਾਂਜੀ, ਹਾਂਜੀ, ਤਾਂ ਸਿਟੀ ਦੀ ਟੀਮ ਹੈ। Very good, very good. कितनी उम्र है आपकी? खेलते हो वॉलीबॉल? अरे वाह, वेरी गुड। अच्छा, कहाँ प्रैक्टिस करते हो आप? इधर ही करते हो? वेरी गुड, चलो गुड, शाबाश। Very good, ਚਲੋ ਗੁੱਡ, ਸ਼ਾਬਾਸ਼, ਆਲ। अब ਆਪਾਂ ਥਾਣਾ ਬਣਾ ਲਿਆ ਹੈਗਾ, ਆ ਜਾਓ, ਆ ਜਾਓ। ਹਾਂ ਹਾਂ ਨਹੀਂ ਨਹੀਂ, ਕੰਮ ਤੋਂ ਡਰਦਾ ਨਹੀਂ ਆਪਾਂ।
ਕੰਮ ਤੋਂ ਕਰਦੇ।
ਆ ਜਾਓ, ਥਾਣਾ ਥਾਣਾ ਸ਼ੁਰੂ ਕਰਦੇ ਹਾਂ, ਆ ਜਾਓ। ਅੱਛੇ ਬੰਦੇ ਦੀ ਤਾਂ ਲੋੜ ਹੈਗੀ ਜ਼ਿਲ੍ਹੇ 'ਚ ਰਹੋ।
ਹਾਂਜੀ ਹਾਂਜੀ ਜੀ ਸਰ, ਵੇਟ ਕਰ ਲੈਂਦੇ ਹਾਂ। ਆ ਜਾਓ ਤੁਸੀਂ, ਉੱਦਾਂ ਆ ਜਾਓ, ਸਾਹਿਬ ਹੁਣੀ ਆ ਗਏ।
ਜੀ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਬਹੁਤ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਹੈ। ਇੱਥੇ ਵੀ ਹੁਸ਼ਿਆਰਪੁਰ ਪੁਲਿਸ ਵੱਲੋਂ ਪਿਛਲੇ ਸਾਲ ਵੀ ਕਰਾਇਆ ਗਿਆ ਸੀ ਇਹ ਇਵੈਂਟ, ਅੱਜ ਫੇਰ ਕਰਾ ਇਸ ਵਾਰੀ ਫੇਰ ਕਰਾਇਆ ਜਾ ਰਿਹਾ ਹੈ। ਸਪੋਰਟਸ ਇਵੈਂਟ, ਜਿਸ ਦੇ ਵਿੱਚ ਬਾਸਕਟਬਾਲ, ਵਾਲੀਬਾਲ, ਫੁੱਟਬਾਲ ਅ, ਇਹੋ ਜਿਹੀਆਂ ਸਪੋਰਟਸ ਨੇ। ਵੱਖ-ਵੱਖ ਥਾਣੇ ਲੈਵਲ ਤੇ ਕੰਪੀਟੀਸ਼ਨ ਹੋ ਕੇ ਫਿਰ ਇੱਥੇ ਡਿਸਟ੍ਰਿਕਟ ਲੈਵਲ ਤੇ ਟੀਮਾਂ ਪਹੁੰਚਦੀਆਂ ਨੇ। ਇਹ ਇੱਕ ਬਹੁਤ ਹੀ ਚੰਗਾ ਉਪਰਾਲਾ ਹੈ, ਬਹੁਤ ਹੀ ਅੱਛੀ ਪਹਿਲ ਹੈ। ਇਸ ਦੇ ਨਾਲ ਜਿੱਥੇ ਇੱਕ ਬੱਚਿਆਂ ਦੇ ਵਿੱਚ ਮੈਸੇਜ ਆਏਗਾ ਕਿ ਅਸੀਂ ਨਸ਼ੇ ਤੋਂ ਦੂਰ ਰਹਿਣਾ ਹੈ, ਉੱਥੇ ਹੀ ਸਪੋਰਟਸ ਦੇ ਨਾਲ ਜੋ ਬੱਚਿਆਂ ਦੇ ਵਿੱਚ ਕਮਰਾਡਰੀ ਡਿਵੈਲਪ ਹੁੰਦੀ ਹੈ, ਆਪਸ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਹੈ, ਖੇਡਦੇ ਨੇ, ਉਹ ਬਹੁਤ ਹੀ ਅੱਛਾ ਮੈਸੇਜ ਆਏਗਾ। ਮੈਂ ਇਸ ਦੇ ਲਈ ਅ, ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਇੱਥੇ ਪਾਰਟਿਸਿਪੇਟ ਕਰਨ ਵਾਲੀ ਸਾਰੀ ਟੀਮਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੀ ਹੈ ਤੇ ਬਹੁਤ-ਬਹੁਤ ਮੁਬਾਰਕਾਂ ਵੀ ਦਿੰਦੀ ਹੈ। ਪੰਜਾਬ ਪੁਲਿਸ ਵੱਲੋਂ ਤੇ ਅ, ਪ੍ਰਸ਼ਾਸਨ ਵੱਲੋਂ ਇਹ ਜੋ ਨਸ਼ੇ ਦੇ ਖਿਲਾਫ ਮੁਹਿੰਮ ਹੈ, ਇਦਾਂ ਹੀ ਚੱਲਦੀ ਰਹੇਗੀ ਤੇ ਸਾਡਾ ਮਕਸਦ ਇਹੀ ਹੈ ਕਿ ਨਸ਼ੇ ਤੋਂ ਬੱਚੇ ਦੂਰ ਰਹਿਣ, ਸਾਡੀ ਪ੍ਰੀਵੈਂਟਿਵ ਵੱਲ ਵੱਧ ਤੋਂ ਵੱਧ ਕੋਸ਼ਿਸ਼ ਰਹੇ ਤੇ ਉਸ ਦੇ ਨਾਲ ਨਾਲ ਪੁਲਿਸ ਵੱਲੋਂ ਐਨਫੋਰਸਮੈਂਟ ਤੇ ਸਾਡੀ ਹੈਲਥ ਟੀਮਸ ਵੱਲੋਂ ਰੀਹੈਬਿਲਿਟੇਸ਼ਨ ਲਈ ਵੀ ਬਹੁਤ ਅੱਛੀ ਕਾਰਵਾਈ ਕੀਤੀ ਜਾ ਰਹੀ ਹੈ। ਸਾਡਾ de addiction and rehabilitation centre Hoshiarpur ਦਾ ਹੁਣੇ ਰੀਸੈਂਟਲੀ ਮਾਨਯੋਗ ਹੈਲਥ ਮਿਨਿਸਟਰ ਵੀ ਆਏ ਸੀ, ਉਹ ਵੀ ਕਹਿ ਕੇ ਗਏ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਅੱਛਾ ਰੀਹੈਬ ਸੈਂਟਰ ਚੱਲ ਰਿਹਾ ਹੈ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਸੇ ਤਰ੍ਹਾਂ ਅਸੀਂ ਜਾਰੀ ਰੱਖਣ। ਨਾਲ ਹੀ ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਨਸ਼ਾ ਕੋਈ ਇਹੋ ਜਿਹੀ ਬਿਮਾਰੀ ਨਹੀਂ ਜਿਸ ਤੋਂ ਬਚਿਆ ਨਹੀਂ ਜਾ ਸਕਦਾ, ਇਸ ਨੂੰ ਛੱਡਿਆ ਜਾ ਸਕਦਾ ਹੈ ਤੇ ਸਾਡਾ ਸਾਰੇ ਦਾ ਹੀ ਮਿਲ ਕੇ ਫਰਜ਼ ਬਣਦਾ ਹੈ ਕਿ ਅਸੀਂ ਨਸ਼ੇ ਦੇ thank you.
ਆਓ ਰਲ ਮਿਲ ਕੇ ਨਸ਼ਾ ਮੁਕਾਈਏ, ਖੇਡਾਂ ਵੱਲ ਨੂੰ ਕਦਮ ਵਧਾਈਏ। ਇਸ ਅ, ਕੋਟ ਦੇ ਨਾਲ ਅ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨ ਤੇ, ਅ, ਮਾਨਯੋਗ ਡੀਆਈਜੀ ਜਲੰਧਰ ਰੇਂਜ ਦੀ ਗਾਈਡੈਂਸ ਤੇ ਅ, ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ, ਜਿਹੜਾ ਅਸੀਂ ਅ, ਤਿੰਨ ਇੱਕ ਮਹੀਨੇ ਪਹਿਲਾਂ ਵੀ ਕਰਾਇਆ ਸੀਗਾ। ਤੇ ਅ, ਸਾਡਾ ਮੋਟਿਵ ਜਿਹੜਾ ਹੈਗਾ, ਉਹ ਹੈਗਾ ਕਿ ਇੱਕ ਬੜੇ ਲੈਵਲ ਤੇ ਬੱਚਿਆਂ ਨੂੰ ਪਿੰਡ ਲੈਵਲ ਤੋਂ ਇਨਕਲੂਡ ਕਰਕੇ, ਖੇਡਾਂ ਵੱਲ ਮੋਟੀਵੇਟ ਕਰਕੇ, ਉਹਨਾਂ ਨੂੰ ਜ਼ਿਲ੍ਹਾ ਪੱਧਰੀ ਲੈਵਲ ਤੱਕ ਲਿਆ ਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਏ। ਇਹ ਕਮਿਊਨਿਟੀ ਪੁਲਿਸਿੰਗ ਇਨੀਸ਼ੀਏਟਿਵ ਦਾ ਵੀ ਪਾਰਟ ਹੈਗਾ ਸਾਡਾ। ਐਟ the same time ਜਿਹੜੀ ਡਰੱਗਸ ਦੇ ਅਗੇਂਸਟ ਸਾਡੀ ਅਵੇਅਰਨੈਸ ਕੈਂਪੇਨ ਹੈਗੀ, ਯੂਥ ਨੂੰ ਇਨਕਲੂਡ ਕਰਕੇ, ਅਵੇਅਰ ਕਰਕੇ, ਉਹਨਾਂ ਨੂੰ ਐਮਪਾਵਰ ਕਰਕੇ ਖੇਡਾਂ ਵੱਲ ਨੂੰ ਵਧਾਉਣ ਦੀ ਕੈਂਪੇਨ ਹੈਗੀ ਤੇ at the same time drugs ਦੇ ਅਗੇਂਸਟ ਜਿਹੜੀ ਹੈਗੀ, ਉਹ ਇੱਕ ਪੁਲਿਸ ਦੇ ਵੱਲੋਂ ਚਲ ਕੀਤੀ ਜਾ ਰਹੀ ਕਾਰਵਾਈ 'ਚ ਉਹਨਾਂ ਨੂੰ ਨਾਲ ਜੋੜਨ ਦੀ ਜਿਹੜੀ ਮੁਹਿੰਮ ਹੈਗੀ, ਉਹਦਾ ਇੱਕ ਪਾਰਟ ਹੈਗਾ। ਇਹਦੇ ਵਿੱਚ ਸਾਰੇ ਪੁਲਿਸ ਸਟੇਸ਼ਨ ਜਿਹੜੇ ਹੁਸ਼ਿਆਰਪੁਰ ਦੇ ਹੈਗੇ, ਉਹਨਾਂ ਵੱਲੋਂ ਅ, ਲਗਭਗ ਹਰ ਪੁਲਿਸ ਸਟੇਸ਼ਨ ਵੱਲੋਂ ਦਸ ਦਸ ਪਿੰਡਾਂ ਪਿੰਡ ਲੈਵਲ ਤੇ ਮੀਟਿੰਗਾਂ ਕੀਤੀ ਗਈਆਂ। ਹਰ ਪਿੰਡ 'ਚ ਸਪੋਰਟਸ ਇਵੈਂਟ ਕਰਾਏ ਗਏ। ਉੱਥੋਂ ਜਿਹੜੀ ਜੇਤੂ ਟੀਮਾਂ ਹੈਗੀਆਂ, ਉਹਨਾਂ ਨੂੰ ਫਿਰ ਸਬ ਡਿਵੀਜ਼ਨ ਲੈਵਲ ਤੇ ਉਹਨਾਂ ਨੇ ਗੇਮਾਂ ਖੇਡੀਆਂ ਹੈਗੀਆਂ ਤੇ ਉਸ ਤੋਂ ਬਾਅਦ ਟੋਟਲ ਥਾਣਾ ਲੈਵਲ ਤੇ ਸਬ ਡਿਵੀਜ਼ਨ ਲੈਵਲ ਤੋਂ ਜਿਹੜੀ ਜੇਤੂ ਟੀਮਾਂ ਹੈਗੀਆਂ, ਉਹ ਟੋਟਲ ਛੱਤੀ ਟੀਮਸ ਹੁਣ ਤੱਕ ਸਾਡੇ ਕੋਲ ਇੱਥੇ ਅ, ਜ਼ਿਲ੍ਹਾ ਪੱਧਰੀ ਜਿਹੜੀ ਗੇਮਸ ਹੈਗੀ, ਉਹਨਾਂ 'ਚ ਪਾਰਟਿਸਿਪੇਟ ਕਰ ਰਹੀਆਂ ਹੈਗੀਆਂ, ਜਿਹਦੇ ਵਿੱਚ ਬਾਸਕਟਬਾਲ, ਵਾਲੀਬਾਲ, ਫੁੱਟਬਾਲ ਤੇ ਕਬੱਡੀ, ਚਾਰ ਗੇਮਸ ਅਸੀਂ ਇਨਕਲੂਡ ਕੀਤੀਆਂ ਹੈਗੀਆਂ। ਤੇ ਇਸ ਦੇ ਅ, ਵਿੱਚ ਹੁਣ ਤੱਕ ਜਿਹੜਾ ਹੈਗਾ, ਜਿਹੜਾ ਪੂਰਾ ਇਵੈਂਟ ਅਸੀਂ ਕਰਾ ਰਹੇ ਹਾਂ, ਉਹ 'ਚ ਅ, ਛੱਤੀ ਟੀਮਸ ਜਿਹੜੀ ਮੈਂ ਤੁਹਾਨੂੰ ਦੱਸੀ ਇੱਥੇ ਆ ਗਈ ਤੇ ਉਸ ਤੋਂ ਇਲਾਵਾ ਥਾਣਾ ਲੈਵਲ ਤੋਂ ਲੈ ਕੇ ਤੇ ਇੱਥੋਂ ਤੱਕ ਸੌ ਤੋਂ ਵੱਧ ਟੀਮਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ ਤੇ ਕਾਫੀ ਬੜੀ ਤਾਦਾਦ 'ਚ ਬੱਚਿਆਂ ਨੇ ਇਸ ਤੇ ਪਾਰਟਿਸਿਪੇਟ ਕੀਤਾ। ਲਗਭਗ ਹਜ਼ਾਰ ਬੱਚੇ ਇਸ ਪਾਰਟਿਸਿਪੇਟ ਕਰ ਰਹੇ ਹੈਗੇ। ਬੱਚਿਆਂ ਨੂੰ ਅਸੀਂ ਮੋਟੀ as a part of motivation ਪ੍ਰਸ਼ਾਸਨ ਤੇ ਪੁਲਿਸ ਵੱਲੋਂ, ਅ, ਪੰਜਾਬ ਪੁਲਿਸ ਵੱਲੋਂ ਟੀ-ਸ਼ਰਟਸ ਵੀ ਐਜ਼ ਏ ਕੰਪਲੀਮੈਂਟਰੀ gift ਦੇ ਰਹੇ ਹੈਗੇ। ਐਟ the same time ਜਿਹੜੀ ਪਾਰਟਿਸਿਪੇਟਿੰਗ ਟੀਮਾਂ ਹੈਗੀਆਂ, ਉਹਨਾਂ ਨੂੰ ਥਾਣਾ ਲੈਵਲ ਤੇ ਵੀ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਉਹਨਾਂ ਨੂੰ ਫੁੱਟਬਾਲ, ਵਾਲੀਬਾਲ, ਬਾਸਕਟਬਾਲ ਗਿਫਟ ਕੀਤੇ ਗਏ ਹਨ। ਇੱਥੇ ਵੀ ਜਿਹੜੀ ਹੈਗੀਆਂ ਜਿਹੜੀ ਟੀਮਾਂ ਹੋਣਗੀਆਂ, ਉਹਨਾਂ ਨੂੰ ਕੰਪਲੀਮੈਂਟਰੀ ਗਿਫਟ ਦਿੱਤੇ ਜਾਣਗੇ ਪਾਰਟਿਸਿਪੇਸ਼ਨ ਵਜੋਂ। ਤੇ ਉਸ ਤੋਂ ਇਲਾਵਾ ਜਿਹੜੀ ਟੀਮ <coughs> ਜੇਤੂ ਰਹੇਗੀ, ਉਹਨੂੰ ਗਿਆਰਾਂ ਹਜ਼ਾਰ ਦਾ ਇਨਾਮ, ਜਿਹੜੀ ਸੈਕੰਡ ਰਹੇਗੀ ਉਹਨੂੰ ਇਕਵੰਜਾ ਸੌ ਦਾ ਇਨਾਮ, ਜਿ- ਜਿਹੜੀ ਥਰਡ ਪਲੇਸ ਤੇ ਰਹੇਗੀ ਉਹਨੂੰ ਇੱਕੀ ਸੌ ਰੁਪਏ ਦਾ ਕੈਸ਼ ਇਨਾਮ ਵੀ ਦਿੱਤਾ ਜਾਏਗਾ। ਸਾਰੇ ਪਾਰਟਿਸਿਪੇਟ ਕਰਨ ਵਾਲੇ ਬੱਚਿਆਂ ਨੂੰ ਸਾਡੇ ਵੱਲੋਂ ਐਪਰੀਸ਼ੀਏਸ਼ਨ ਸਰਟੀਫਿਕੇਟ, ਪਾਰਟਿਸਿਪੇਸ਼ਨ ਸਰਟੀਫਿਕੇਟ ਵੀ ਦਿੱਤਾ ਜਾਏਗਾ। ਤੇ ਆ ਇੱਕ ਬੜਾ ਇਨਕਲੂਸਿਵ ਇਨੀਸ਼ੀਏਟਿਵ ਹੈਗਾ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਅਵੇਅਰ ਕਰਕੇ, ਉਹਨਾਂ ਨੂੰ ਸਾਡੇ ਨਾਲ ਜੋੜ ਕੇ ਨਸ਼ੇ ਦੀ ਜਿਹੜੀ ਆਪਣੀ ਲੜਾਈ ਹੈਗੀ, ਉਹਨੂੰ ਆਪਾਂ ਜਿੱਤਾਂਗੇ। ਤੇ ਅ, ਬਹੁਤ ਚੰਗਾ ਪੋਜ਼ਿਟਿਵ ਰੈਸਪੌਂਸ ਹੈਗਾ। ਮੈਂ ਸਾਰੇ ਮੀਡੀਆ ਵਾਲੇ ਸਾਥੀਆਂ ਦੇ ਰਾਹੀਂ ਮੈਸੇਜ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਆਪਾਂ ਅ, ਇਸ ਤਰੀਕੇ ਦੇ ਇਵੈਂਟਸ 'ਤੇ ਪਾਰਟਿਸਿਪੇਟ ਕਰੀਏ, ਜਿਹਦੇ ਵਿੱਚ ਸਪੋਰਟਸ ਡਿਪਾਰਟਮੈਂਟ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ ਵੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ, ਸਾਰਿਆਂ ਵੱਲੋਂ ਹੀ।